ਨਮਸਕਾਰ, ਜੈ ਹਿੰਦ ਦੋਸਤੋ। ਮੈਂ ਪਵਨ ਮੁਖੀਜਾ, MUKHIJA REAL NEWS ਤੁਹਾਡਾ ਸਭ ਦਾ ਸਵਾਗਤ ਕਰਦਾ ਹਾਂ। ਮੇਰੇ ਰਾਜਪੁਰਾ ਹਲਕੇ ਦੇ ਲੋਕ, ਮੇਰੇ ਸ਼ਹਿਰ ਦੇ ਲੋਕ, ਮੇਰੇ ਇਲਾਕੇ ਦੇ ਲੋਕ ਬਹੁਤ ਹੀ ਵਧੀਆ ਨੇ, ਬਹੁਤ ਹੀ ਭਲੇ ਮਾਨਸ ਨੇ, ਲੋਕਾਂ ਤੇ ਜਲਦੀ ਵਿਸ਼ਵਾਸ ਵੀ ਕਰ ਲੈਂਦੇ ਨੇ। ਮੈਨੂੰ ਇਸ ਗੱਲ ਦੀ ਖੁਸ਼ੀ ਹੈ ਕਿ ਮੇਰਾ ਇਹ ਰਾਜਪੁਰਾ ਜਨਮ ਭੂਮੀ ਵੀ ਹੈ ਤੇ ਕਰਮ ਭੂਮੀ ਵੀ ਹੈ। ਇਤਨਾ ਵਿਸ਼ਵਾਸ ਕਰ ਲੈਂਦੇ ਨੇ, ਉਹਦਾ ਉਦਾਹਰਨ ਸਭ ਤੋਂ ਵੱਡਾ ਇਹ ਦੇਖਣ ਨੂੰ ਮਿਲ ਸਕਦਾ ਹੈ ਕਿ ਹੁਣ ਤੱਕ ਰਾਜਪੁਰਾ ਵਿਧਾਨ ਸਭਾ ਦੀਆਂ 16 ਵਾਰ ਕਰੀਬ ਚੋਣਾਂ ਹੋਈਆਂ। ਉਹ 'ਚੋਂ 16 ਵਾਰ ਜਿਹੜੀਆਂ ਚੋਣਾਂ ਹੋਈਆਂ, 16 ਵਾਰ ਦੇ ਵਿੱਚੋਂ ਉਹਨਾਂ 10 ਬਣਨ ਵਾਲੇ ਐਮਐਲਏ ਦਾ ਸਿੱਧਾ ਸਿੱਧਾ ਜਾਂ ਸ਼ੁਰੂਆਤੀ ਸੰਬੰਧ ਰਾਜਪੁਰੇ ਦੇ ਨਾਲ ਨਹੀਂ ਰਿਹਾ, ਕਿਉਂਕਿ ਖਾਸ ਕਰ ਮੇਰੇ ਇਲਾਕੇ ਸ਼ਹਿਰ ਦੇ ਲੋਕ ਆਪਣੀ ਮਿਹਨਤ, ਆਪਣੇ ਸੰਘਰਸ਼ ਦੇ ਵਿੱਚ ਵਿਸ਼ਵਾਸ ਰੱਖਦੇ ਨੇ। ਤੇ ਅੱਜ ਜੇ ਮੈਂ ਸ਼ਹਿਰ ਦੀ ਗੱਲ ਕਰਾਂ, ਅੱਜ ਜਿਹੜੇ ਮੇਰੇ ਸ਼ਹਿਰ ਦੇ ਲੋਕ, ਬਰਾਦਰੀ ਲੋਕ ਅੱਜ ਬੁਲੰਦੀਆਂ ਤੇ ਪਹੁੰਚੇ ਨੇ, ਉਹਨਾਂ ਵਿੱਚ ਸਭ ਤੋਂ ਵੱਡੀ ਉਹਨਾਂ ਦੀ ਮਿਹਨਤ, ਉਹਨਾਂ ਦਾ ਸੰਘਰਸ਼ ਸਭ ਤੋਂ ਵੱਡਾ ਰਿਹਾ ਹੈ। ਸ਼ਹਿਰ ਦੇ ਲੋਕ, ਮੇਰੇ ਬਰਾਦਰੀ ਦੇ ਲੋਕ, ਮੇਰੇ ਹਲਕੇ ਦੇ ਲੋਕ ਭਲੇ ਮਾਨਸ ਨੇ, ਇਮਾਨਦਾਰ ਨੇ। ਤਾਂ ਇਹ ਵੀ ਗੱਲ ਦੱਸਣੀ ਮੈਂ ਲਾਜ਼ਮੀ ਸਮਝਦਾ, ਜ਼ਰੂਰੀ ਸਮਝਦਾ ਕਿ ਪੈਨੀ ਨਜ਼ਰ ਵੀ ਰੱਖਦੇ ਨੇ। ਅੱਖ ਬੜੀ ਪਾਰਖੂ ਹੈ ਸਾਡੇ ਲੋਕਾਂ ਦੀ, ਸਾਡੇ ਹਲਕੇ ਦੇ ਲੋਕਾਂ ਦੀ, ਕਿਉਂਕਿ ਜਿਸ ਜਿਸਨੇ ਵੀ ਸਾਡੇ ਸ਼ਹਿਰ ਜਾਂ ਸਾਡੇ ਹਲਕੇ ਦੇ ਜਾਂ ਬਰਾਦਰੀ ਦੇ ਲੋਕਾਂ ਦੇ ਹਿੱਤਾਂ ਦੀ ਰੱਖਿਆ ਨਹੀਂ ਕੀਤੀ ਜਾਂ ਉਹਨਾਂ ਦੀ ਉਮੀਦਾਂ ਤੇ ਖਰਾ ਨਹੀਂ ਉਤਰੇ, ਤਾਂ ਉਹਨਾਂ ਨੂੰ ਵੋਟ ਦੀ ਚੋਟ ਵੀ ਦਿੱਤੀ ਹੈ। ਅਰਸ਼ ਤੇ ਜੇ ਪਹੁੰਚਾਇਆ ਤੇ ਫਰਸ਼ ਤੇ ਵੀ ਲੈ ਕੇ ਆਏ ਨੇ। ਸਾਡੇ ਸ਼ਹਿਰ, ਸਾਡੇ ਹਲਕੇ, ਮੇਰੇ ਬਰਾਦਰੀ ਦੇ ਲੋਕਾਂ ਵੱਲੋਂ ਕਦੇ ਕਿਸੇ ਦਾ ਪੱਖਪਾਤ ਨਹੀਂ ਕੀਤਾ ਗਿਆ, ਕਿਉਂਕਿ ਜੇ ਪੱਖਪਾਤ ਕੀਤਾ ਗਿਆ ਹੁੰਦਾ ਤੇ ਸਾਡੇ ਸ਼ਹਿਰ ਦੇ ਵਿੱਚ, ਸਾਡੇ ਇਲਾਕੇ ਦੇ ਵਿੱਚ ਸਾਡੀ ਬਰਾਦਰੀ ਦਾ ਕੋਈ ਨਾ ਕੋਈ ਐਮਐਲਏ ਜ਼ਰੂਰ ਹੋਣਾ ਸੀ। ਜੇ ਮੈਂ ਪਿਛਲੀ ਗੱਲਾਂ ਤੇ ਜਾਵਾਂ ਤਾਂ ਸਵਰਗੀ ਰਾਜ ਖੁਰਾਨਾ ਜੀ ਇੱਥੇ ਐਮਐਲਏ ਬਣਦੇ ਰਹੇ, ਕਿਉਂਕਿ ਮੈਂ ਜੋ ਚਰਚਾ ਕਰ ਰਿਹਾ ਉਹਦੇ ਵਿੱਚ ਐਮਐਲਏ ਚਰਚਾ ਕਰ ਰਿਹਾ, ਇਸ ਲਈ ਰਾਜ ਖੁਰਾਨਾ ਦੀ ਚਰਚਾ ਕਰਨੀ ਵੀ ਮੈਂ ਜ਼ਰੂਰੀ ਸਮਝਿਆ। ਇਹ ਹਰ ਵਿਅਕਤੀ ਜਾਣਦਾ ਕਿ ਸ਼ਹਿਰ ਦੇ ਵਿੱਚ, ਹਲਕੇ ਦੇ ਵਿੱਚ ਰਾਜ ਖੁਰਾਨਾ ਨੂੰ ਵਿਕਾਸ ਪੁਰਸ਼ ਦੇ ਨਾਂ ਤੇ ਜਾਣਿਆ ਜਾਂਦਾ ਸੀ। ਤੂਤੀ ਬੋਲਿਆ ਕਰਦੇ ਸੀ ਰਾਜ ਖੁਰਾਨਾ ਦੀ, ਬਰਾਦਰੀ ਦੇ ਵਿੱਚ ਉਹਨਾਂ ਦੇ ਪੈਠ ਸੀ।
ਸਭ ਤੋਂ ਵੱਡੀ ਗੱਲ ਹੈ ਕਿ ਉਹਨਾਂ ਵੱਲੋਂ ਕਈ ਵੱਡੇ ਵੱਡੇ ਕੰਮ ਵੀ ਕਰਾਏ ਗਏ, ਚਾਹੇ ਉਹ ਬੌਲਪੁਰ ਭਵਨ ਸੀ, ਜੈਂਟਸ ਜਿਹੜਾ ਭਵਨ ਬਣਿਆ ਹੋਇਆ, ਲਾਇਨਸ ਭਵਨ ਬਣਿਆ ਹੋਇਆ, ਪ੍ਰਧਾਨੀ ਭਵਨ ਬਣਿਆ ਹੋਇਆ। ਇਸ ਤੋਂ ਇਲਾਵਾ ਹੋਰ ਵੀ ਕਾਫੀ ਕੁਝ ਦੇਣਾਂ ਰਾਜ ਖੁਰਾਨੇ ਦੀਆਂ ਸਨ ਸਾਡੇ ਸ਼ਹਿਰ ਦੇ ਵਿੱਚ। ਪਰ ਜਿਵੇਂ ਮੈਂ ਪਹਿਲੇ ਦੱਸਿਆ ਕਿ ਸਾਡੇ ਲੋਕ ਅੱਖ ਪਾਰਖੂ ਰੱਖਦੇ ਨੇ, ਕਿਉਂਕਿ ਉਹ ਸਿਰਫ ਇੱਜ਼ਤ ਚਾਹੁੰਦੇ ਨੇ। ਉਹ ਚਾਹੁੰਦੇ ਨੇ ਕਿ ਸਾਨੂੰ ਕੋਈ ਤੰਗ ਨਾ ਕਰੇ, ਸਾਡੇ ਕੰਮਾਂ 'ਚ ਕੋਈ ਇੰਟਰਫੇਅਰ ਨਾ ਕਰੇ, ਕਿਉਂਕਿ ਸਾਡੇ ਕੋਲ ਟਾਈਮ ਨਹੀਂ ਹੁੰਦਾ ਕਿ ਅਸੀਂ ਕਿਸੇ ਨਾਲ ਲੜੀਏ ਝਗੜੀਏ ਜਾਂ ਕਿਸੇ ਥਾਂ ਤੇ ਕੋਈ ਹੋਰ ਕਿਸੇ ਤਰ੍ਹਾਂ ਦੀ ਕੰਟਰੋਵਰਸੀ 'ਚ ਪਈਏ। ਰਾਜ ਖੁਰਾਨਾ ਬਰਾਦਰੀ ਦੇ ਅੱਖਾਂ ਦੇ ਤਾਰੇ ਸਨ। ਪੂਰੇ ਭਾਰਤ ਦੇ ਵਿੱਚ ਬਰਾਦਰੀ ਦੇ ਉਹ ਇੱਕ ਛਤਰ ਨੇਤਾ ਗਿਣੇ ਜਾਂਦੇ ਸਨ। ਪਰ ਦੋਸਤੋ, ਕਿਹਾ ਜਾਂਦਾ ਕਿ ਜਦੋਂ ਸਾਡੇ ਲੋਕਾਂ ਨੂੰ ਲੱਗਿਆ ਕਿ ਸਾਨੂੰ ਇਗਨੋਰ ਕੀਤਾ ਜਾ ਰਿਹਾ ਹੈ, ਸਾਡੇ ਨਾਲ ਜੋ ਕੀਤਾ ਜਾ ਰਿਹਾ ਹੈ ਉਹ ਨਹੀਂ ਕੀਤਾ ਜਾਣਾ ਚਾਹੀਦਾ ਸੀ, ਅਸੀਂ ਜੋ ਉਮੀਦ ਰੱਖਦੇ ਸੀ ਉਮੀਦ ਦੇ ਉਲਟ ਹੋ ਰਿਹਾ ਹੈ, ਤਾਂ ਸਾਡੇ ਲੋਕਾਂ ਨੇ ਕੋਈ ਪੱਖਪਾਤ ਨਹੀਂ ਕੀਤਾ। ਜਿਹੜੇ ਰਾਜ ਖੁਰਾਨਾ ਸਾਡੇ ਦਿਲਾਂ ਤੇ ਰਾਜ ਕਰਦੇ ਸੀ, ਸਾਡੇ ਸਭ ਤੋਂ ਵੱਡੇ ਪਿਆਰੇ ਨੇਤਾ ਸੀ, ਸਾਡੇ ਲੋਕਾਂ ਨੇ ਉਹਨਾਂ ਨੂੰ ਵੀ ਹਰਾਤਾ। ਹਰਾਇਆ ਵੀ ਇਤਨੀ ਬੁਰੀ ਤਰ੍ਹਾਂ ਕਿ ਰਿਕਾਰਡ ਬਣਾਤਾ ਹੁਣ ਤੱਕ ਦੇ ਹਰਾਉਣ ਦਾ। ਇਹ ਖਾਸੀਅਤ ਸਾਡੇ ਲੋਕਾਂ ਦੀ ਹੈ, ਕਿਉਂਕਿ ਭਲੇ ਮਾਨਸ ਨੇ, ਮਸਤ ਰਹਿੰਦੇ ਨੇ, ਕੰਮਾਂ 'ਚ ਬਿਜ਼ੀ ਰਹਿੰਦੇ ਨੇ, ਪਰ ਇੱਕ ਉਹਨਾਂ ਦੀ ਸੋਚ ਹੁੰਦੀ ਹੈ ਕਿ ਸਾਨੂੰ ਮਸਤ ਰਹਿਣ ਦਿੱਤਾ ਜਾਵੇ, ਸਾਡੇ ਹਿੱਤਾਂ ਤੇ ਕੁਠਾਰਾਘਾਤ ਨਾ ਕੀਤਾ ਜਾਵੇ। ਜਿਸ ਜਿਸ ਨੇ ਵੀ ਕੁਠਾਰਾਘਾਤ ਕੀਤਾ, ਪਿਛਲਾ ਇਤਿਹਾਸ ਚੱਕ ਕੇ ਦੇਖ ਲਓ, ਸਾਡੇ ਹਲਕੇ, ਸਾਡੇ ਸ਼ਹਿਰ, ਸਾਡੇ ਬਰਾਦਰੀ ਦੇ ਲੋਕਾਂ ਨੇ ਉਹ ਸਬਕ ਸਿਖਾਇਆ ਕਿ ਇਤਿਹਾਸ ਵਿੱਚ ਦਰਜ ਹੋ ਜਾਂਦਾ ਹੈ। ਸਾਡੇ ਰਾਜਪੁਰਾ ਤੋਂ ਦੋ ਵਾਰ ਐਮਐਲਏ ਬਣੇ ਹਰਦਿਆਲ ਸਿੰਘ ਕੰਬੋਜ। ਹਰਦਿਆਲ ਸਿੰਘ ਕੰਬੋਜ ਦਾ ਵੀ ਦਾਅਵਾ ਹੈ ਕਿ ਉਹਨਾਂ ਵੱਲੋਂ ਵੱਡੇ ਵੱਡੇ ਵਿਕਾਸ ਦੇ ਕੰਮ ਕੀਤੇ ਗਏ।
ਉਹਨਾਂ ਵੱਲੋਂ ਜੋ ਵਿਕਾਸ ਦੇ ਕੰਮ ਕੀਤੇ ਗਏ, ਰਿਕਾਰਡ ਬਣਾਇਆ ਗਿਆ, ਇਹ ਹਰਦਿਆਲ ਸਿੰਘ ਕੰਬੋਜ ਬਾਰ-ਬਾਰ ਦਾਅਵਾ ਕਰਦੇ ਨੇ। ਉਹ ਇਹ ਵੀ ਕਹਿੰਦੇ ਨੇ ਕਿ ਕਰਪਸ਼ਨ ਰਹਿਤ ਸਰਕਾਰ ਦਿੱਤੀ, ਵੀ ਜਦੋਂ ਉਹਨਾਂ ਦੀ ਸਰਕਾਰ ਸੀ, ਕੋਈ ਵੀ ਅਫਸਰ, ਕੋਈ ਵੀ ਅਧਿਕਾਰੀ ਕਿਸੇ ਵਪਾਰੀ ਨੂੰ ਜਾਂ ਕਿਸੇ ਹੋਰ ਨੂੰ ਤੰਗ ਨਹੀਂ ਕਰਦਾ ਸੀ। ਪਰ ਦੋਸਤੋ, ਜਨਤਾ ਉਹਨਾਂ ਤੋਂ ਵੀ ਨਾਰਾਜ਼ ਹੋ ਗਈ। ਹਰਦਿਆਲ ਸਿੰਘ ਕੰਬੋਜ ਨੂੰ ਸਾਡੇ ਹਲਕੇ ਦੇ ਲੋਕਾਂ ਨੇ, ਸਾਡੇ ਬਰਾਦਰੀ ਦੇ ਲੋਕਾਂ ਨੇ, ਸਾਡੇ ਸ਼ਹਿਰ ਦੇ ਲੋਕਾਂ ਨੇ ਬੰਪਰ ਵੋਟਾਂ ਪਾਈਆਂ, ਬੰਪਰ ਵੋਟਾਂ ਨਾਲ ਜਿਤਾਇਆ, ਰਿਕਾਰਡ ਬਣਾਤਾ। ਪਰ ਕਹਿੰਦੇ ਜਨਤਾ ਨੂੰ, ਹਲਕੇ ਦੇ ਲੋਕਾਂ ਨੂੰ ਲੱਗਿਆ ਕਿ ਸਾਡੀਆਂ ਭਾਵਨਾਵਾਂ ਤੇ ਖਰੇ ਨਹੀਂ ਉਤਰੇ, ਜੋ ਅਸੀਂ ਚਾਹੁੰਦੇ ਸੀ ਉਹ ਨਹੀਂ ਹੋਇਆ। ਤਾਂ ਉਹ ਹਰਦਿਆਲ ਸਿੰਘ ਕੰਬੋਜ ਜਿਹੜੇ ਐਮਐਲਏ ਸੀ, ਜਿਹੜੇ ਤੀਜੇ ਇੱਥੇ ਚੋਣ ਲੜੇ ਸੀ 2022 ਦੇ ਵਿੱਚ, ਜਿੰਨੀਆਂ ਵੋਟਾਂ ਉਹਨਾਂ ਨੂੰ ਪਈਆਂ ਸੀ, ਜਿੰਨੀ ਲੀਡ ਲਈ ਸੀ ਉਹਨਾਂ ਨੇ 32,000 ਪਲੱਸ ਦੀ, ਜਦੋਂ 2022 ਦੀਆਂ ਚੋਣਾਂ ਆਈਆਂ ਤਾਂ ਉਨੀਆਂ ਵੋਟਾਂ ਵੀ ਨਹੀਂ ਪਈਆਂ ਜਿੰਨੀਆਂ ਵੋਟਾਂ ਦੀ ਲੀਡ ਮਿਲੀ ਸੀ। ਜਦ ਕਿ ਹਰਦਿਆਲ ਸਿੰਘ ਕੰਬੋਜ ਬਾਰ-ਬਾਰ ਦਾਅਵਾ ਕਰਦੇ ਸੀ ਕਿ ਉਹਨਾਂ ਨੇ ਵਿਕਾਸ ਦਾ ਕੰਮ ਕੀਤਾ, ਉਹਨਾਂ ਨੇ ਕਰਪਸ਼ਨ ਰਹਿਤ ਸਰਕਾਰ ਦਿੱਤੀ ਹੈ, ਕਿਸੇ ਅਧਿਕਾਰੀ ਨੇ ਕਿਸੇ ਨੂੰ ਤੰਗ ਨਹੀਂ ਕੀਤਾ। ਪਰ ਕਹਿੰਦੇ ਜਨਤਾ ਦੀ, ਵੋਟਰਾਂ ਦੀ ਆਪਣੀ ਇੱਕ ਅਲੱਗ ਸੋਚ ਹੁੰਦੀ ਹੈ, ਉਹਨਾਂ ਦਾ ਅਲੱਗ ਨਜ਼ਰੀਆ ਹੁੰਦਾ ਹੈ। ਤਾਂ ਰਿਜ਼ਲਟ 2022 'ਚ ਸਭ ਦੇ ਸਾਹਮਣੇ ਆ ਗਿਆ। ਹੁਣ ਵੋਟਰਾਂ ਨੇ 2022 'ਚ ਰਿਜ਼ਲਟ ਕਿਉਂ ਦਿੱਤਾ, ਇਹ ਤਾਂ ਜਾਂ ਵੋਟਰ ਦੱਸ ਸਕਦੇ ਨੇ ਜਾਂ ਇਹਨਾਂ ਦਾ ਐਨਾਲਿਸਿਸ ਰਾਜਨੀਤੀ ਕਰਨਗੇ ਤਾਂ ਸਾਹਮਣੇ ਆ ਸਕਦਾ ਹੈ। ਪਰ ਇਤਨਾ ਜ਼ਰੂਰ ਹੈ ਕਿ ਇਸ ਗੱਲ ਬਾਰੇ ਰਾਜਨੀਤੀ ਰੁਚੀ ਰੱਖਣ ਵਾਲੇ ਚੰਗੀ ਤਰ੍ਹਾਂ ਜਾਣਦੇ ਹੋਣਗੇ। 2022 ਦੀਆਂ ਚੋਣਾਂ ਆਈਆਂ, 2022 ਦੇ ਵਿੱਚ ਆਮ ਆਦਮੀ ਪਾਰਟੀ ਸਰਕਾਰ ਬਣੀ। ਆਮ ਆਦਮੀ ਪਾਰਟੀ ਸਰਕਾਰ ਬਣੀ, ਇੱਥੋਂ ਮੌਜੂਦਾ ਐਮਐਲਏ ਸ਼੍ਰੀਮਤੀ ਨੀਨਾ ਮਿੱਤਲ ਜੀ ਨੂੰ 54,000 ਪਲੱਸ ਵੋਟਾਂ ਮਿਲੀਆਂ। ਕਰੀਬ 22,000 ਦੇ ਕਰੀਬ ਵੋਟਾਂ ਤੋਂ ਲੀਡ ਕਰਕੇ ਉਹਨਾਂ ਨੇ ਜਿੱਤ ਪ੍ਰਾਪਤ ਕੀਤੀ। 2.25 ਸਾਲ ਦਾ ਸਮਾਂ ਬੀਤਿਆ। 2.25 ਸਾਲ ਸਮੇਂ ਦੇ ਵਿੱਚ ਜਨਤਾ ਨਾਰਾਜ਼ ਹੋ ਗਈ। ਜਨਤਾ ਨੂੰ ਲੱਗਿਆ ਕਿ ਜੋ ਅਸੀਂ ਚਾਹੁੰਦੇ ਸੀ, ਸਰਕਾਰ ਉਹਦੇ ਤੇ ਖਰਾ ਨਹੀਂ ਉਤਰ ਰਹੀ।
ਸਰਕਾਰ ਸਾਡੀ ਭਾਵਨਾਵਾਂ ਤੇ ਖਰਾ ਨਹੀਂ ਉਤਰ ਰਹੀ, ਜਦ ਕਿ ਐਮਐਲਏ ਵੱਲੋਂ ਜਾਂ ਉਹਨਾਂ ਦੇ ਨਜ਼ਦੀਕੀਆਂ ਵੱਲੋਂ ਇਹ ਦਾਅਵਾ ਬਾਰ-ਬਾਰ ਕੀਤਾ ਜਾਂਦਾ ਰਿਹਾ ਹੈ ਕਿ ਉਹ ਬਿਨਾਂ ਪੱਖਪਾਤ ਤੋਂ ਕੰਮ ਕਰ ਰਹੇ ਨੇ, ਉਹ ਜੋ ਕੰਮ ਕਰ ਰਹੇ ਨੇ ਵਿਕਾਸ ਦੇ ਕੰਮ ਕਰ ਰਹੇ ਨੇ, ਉਹਨਾਂ ਦਾ ਜਿਹੜਾ ਲਕਸ਼ ਹੈ ਉਹ ਵਿਕਾਸ ਕਰਨਾ ਹੈ। ਪਰ ਕਹਿੰਦੇ ਜਨਤਾ ਹੈ, ਜਨਤਾ ਦੀ ਆਪਣੀ ਸੋਚ ਹੁੰਦੀ ਹੈ, ਆਪਣਾ ਇੱਕ ਨਜ਼ਰੀਆ ਹੁੰਦਾ ਹੈ। 2.25 ਸਾਲ ਦੇ ਵਿੱਚ ਹੀ ਜਨਤਾ ਦਾ ਨਜ਼ਰੀਆ ਬਦਲ ਗਿਆ, ਜਨਤਾ ਦੀ ਸੋਚ ਬਦਲ ਗਈ। ਲੋਕ ਸਭਾ ਦੀਆਂ ਚੋਣਾਂ ਹੋਈਆਂ, ਲੱਗਦਾ ਸੀ ਕਿ 54,000 ਦੇ ਕਰੀਬ 2022 'ਚ ਵੋਟਾਂ ਮਿਲੀਆਂ ਨੇ, ਇਸ ਵਾਰ ਵੀ ਰਾਜਪੁਰਾ ਹਲਕੇ ਦੀ ਜਨਤਾ, ਸ਼ਹਿਰ ਦੇ ਵੋਟਰ, ਬਰਾਦਰੀ ਦੇ ਵੋਟਰ ਫਿਰ ਤੋਂ ਬੰਪਰ ਵੋਟ ਕਰਕੇ ਉਹਨਾਂ ਨੂੰ ਜ਼ਿਆਦਾ ਵੋਟਾਂ ਨਾਲ ਲੀਡ ਦਿਵਾਉਣਗੇ। ਪਰ ਰਿਜ਼ਲਟ ਸਭ ਦੇ ਸਾਹਮਣੇ ਹੈ ਕਿ ਲਗਭਗ ਜਿਤਨੀਆਂ ਵੋਟਾਂ ਤੇ 2022 ਦੇ ਵਿੱਚ ਲੀਡ ਮਿਲੀ, ਲੋਕ ਸਭਾ ਦੀਆਂ ਚੋਣਾਂ ਵਿੱਚ ਕਰੀਬ ਕਰੀਬ ਉਨੀਆਂ ਵੋਟਾਂ ਹੀ ਮਿਲੀਆਂ। ਇਸ ਤਰ੍ਹਾਂ ਕਿਹਾ ਜਾ ਸਕਦਾ ਹੈ ਕਿ 2.25 ਸਾਲ ਦੇ ਵਿੱਚ ਕਰੀਬ ਕਰੀਬ 32,000 ਵੋਟਾਂ ਘਟ ਗਈਆਂ। ਇਹ ਵੀ ਜ਼ਰੂਰ ਮੰਨਿਆ ਜਾ ਸਕਦਾ ਹੈ ਕਿ ਜਿਹੜਾ ਵੋਟਰ ਹੁੰਦਾ ਹੈ, ਉਹਦੀ ਸੋਚ ਨਗਰ ਨਿਗਮ ਦੇ ਚੋਣਾਂ ਵਿੱਚ ਕੁਝ ਹੋਰ ਹੁੰਦੀ ਹੈ, ਐਮਐਲਏ ਵੋਟਾਂ ਵਿੱਚ ਕੁਝ ਹੋਰ ਹੁੰਦੀ ਹੈ, ਲੋਕ ਸਭਾ ਦੀਆਂ ਚੋਣਾਂ ਵਿੱਚ ਕੁਝ ਹੋਰ ਹੁੰਦੀ ਹੈ। ਪਰ ਇੰਨੀਆਂ ਵੋਟਾਂ ਦਾ ਘਟਣਾ ਵੀ ਆਪਣੇ ਆਪ ਦੇ ਵਿੱਚ ਸਵਾਲ ਖੜ੍ਹੇ ਕਰਦਾ ਹੈ, ਕਿਉਂਕਿ ਭਗਵੰਤ ਮਾਨ ਸਰਕਾਰ ਕਰਪਸ਼ਨ ਰਹਿਤ ਸਰਕਾਰ ਦੇਣ ਦਾ ਦਾਅਵਾ ਕਰ ਰਹੀ ਹੈ। ਉਹਨਾਂ ਵੱਲੋਂ ਕਰਪਸ਼ਨ ਦੇ ਖਿਲਾਫ ਲਗਾਤਾਰ ਮੁਹਿੰਮ ਚਲਾਈ ਜਾ ਰਹੀ ਹੈ। ਜਨਤਾ ਪੰਜਾਬ ਦੀ ਉਹਨਾਂ ਦੀ ਕਰਪਸ਼ਨ ਰਹਿਤ ਮੁਹਿੰਮ ਤੋਂ ਜਿਹੜੀ ਚਲਾਈ ਹੈ ਤੋਂ ਕਾਫੀ ਖੁਸ਼ ਹੈ। ਪਰ ਰਾਜਪੁਰਾ ਦੀ ਗੱਲ ਕਰੀਏ ਤਾਂ ਰਾਜਪੁਰਾ ਦੇ ਵਿੱਚ ਜੋ ਹੋਇਆ ਉਹ ਇਤਿਹਾਸ ਬਣ ਗਿਆ। ਇਤਿਹਾਸ ਵਿੱਚ ਲਿਖਿਆ ਗਿਆ ਕਿ ਕੋਈ ਇਹੋ ਜਿਹੀ ਪਾਰਟੀ ਸੀ ਜਿਹੜੀ 2022 ਦੇ ਵਿੱਚ ਜਿਹਨੂੰ 54,000 ਵੋਟਾਂ ਮਿਲੀਆਂ ਤੇ 2.25 ਸਾਲ ਦੇ ਬਾਅਦ ਕਰੀਬ ਉਹ ਵੋਟਾਂ ਘਟ ਕੇ 22,000 ਕੁਝ ਸੌ ਰਹਿ ਗਈਆਂ। ਮੇਰੀ ਇਸ ਚਰਚਾ ਕਰਨ ਦਾ ਮਕਸਦ ਸਿਰਫ ਇੰਨਾ ਸੀ ਕਿ ਮੇਰੇ ਹਲਕੇ ਦੇ ਲੋਕ, ਮੇਰੇ ਸ਼ਹਿਰ ਦੇ ਲੋਕ, ਮੇਰੇ ਬਰਾਦਰੀ ਦੇ ਲੋਕ ਬੜੇ ਸਾਊ ਨੇ, ਬੜੇ ਭਲੇ ਮਾਨਸ ਨੇ, ਆਪਣਾ ਮਸਤ ਰਹਿਣ ਵਾਲੇ ਨੇ। ਇਹ ਕਿਸੇ ਸਰਕਾਰ 'ਚ ਦਖਲਅੰਦਾਜ਼ੀ ਨਹੀਂ ਕਰਦੇ, ਕਿਸੇ ਦੇ ਕੰਮਾਂ 'ਚ ਦਖਲਅੰਦਾਜ਼ੀ ਨਹੀਂ ਕਰਦੇ। ਜਿਵੇਂ ਪਹਿਲੇ ਦੱਸਿਆ, ਇਹ ਤਾਂ ਸਿਰਫ ਚਾਹੁੰਦੇ ਨੇ ਸ਼ਾਂਤੀ, ਆਰਾਮ, ਸਕੂਨ, ਆਪਣੇ ਕੰਮਾਂ ਵਿੱਚ ਮਸਤੀ।
ਪਰ ਫਿਰ ਮੈਂ ਬਾਰ-ਬਾਰ ਕਹਿ ਰਿਹਾ ਕਿ ਕੋਈ ਵੀ ਐਮਐਲਏ ਰਿਹਾ ਜਾਂ ਹੈ, ਉਹਨਾਂ ਵੱਲੋਂ ਜਾਂ ਉਹਦੇ ਪ੍ਰਤੀਨਿਧੀ ਵੱਲੋਂ ਇਹ ਦਾਅਵੇ ਬਾਰ-ਬਾਰ ਕੀਤੇ ਜਾਂਦੇ ਰਹੇ ਕਿ ਉਹਨਾਂ ਨੇ ਵਿਕਾਸ ਦੇ ਕੰਮ ਕੀਤੇ ਨੇ, ਉਹਨਾਂ ਨੇ ਜਨਤਾ ਦੀ ਭਾਵਨਾ ਦੇ ਅਨੁਰੂਪ ਕੰਮ ਕੀਤੇ ਨੇ। ਉਹ ਉਹਨਾਂ ਦਾ ਕੰਮ ਸ਼ਹਿਰ ਦਾ ਵਿਕਾਸ ਕਰਨਾ, ਹਲਕੇ ਦਾ ਵਿਕਾਸ ਕਰਨਾ। ਪਰ ਉਸ ਤੋਂ ਬਾਅਦ ਵੀ ਜੋ ਜਨਤਾ ਨੇ ਰਿਜ਼ਲਟ ਦਿੱਤਾ ਪਿਛਲੀ ਸਰਕਾਰਾਂ ਨੂੰ ਵੀ, ਅੱਜ ਦੀ ਸਰਕਾਰਾਂ ਨੂੰ, ਇਹਦੇ ਤੇ ਐਨਾਲਿਸਿਸ ਹੋਣਾ ਚਾਹੀਦਾ ਹੈ ਕਿ ਇਹ ਸਥਿਤੀ ਕਿਉਂ ਬਣੀ, ਇਹ ਨੌਬਤ ਕਿਉਂ ਆਈ ਕਿ ਹਲਕੇ ਦੀ ਜਨਤਾ ਨੇ 2.25 ਸਾਲ ਦੇ ਵਿੱਚ ਹੀ ਇਹ ਕੁਝ ਕਰਕੇ ਦਿਖਾ ਦਿੱਤਾ। ਕਿ ਜੋ ਜਨਤਾ ਨੇ ਦੱਸਿਆ, ਉਹ ਵੀ ਮੇਰਾ ਫਰਜ਼ ਬਣਦਾ ਪਬਲਿਕ ਅੱਗੇ ਰੱਖਣਾ। ਮੇਰਾ ਇਹ ਖਬਰ ਕਰਨ ਦਾ ਮਕਸਦ ਕਿਸੇ ਦਾ ਦਿਲ ਦੁਖਾਣਾ ਨਹੀਂ ਸੀ, ਕਿਸੇ ਦੀ ਮਾਨਹਾਨੀ ਕਰਨਾ ਨਹੀਂ ਸੀ। ਇਹ ਮੇਰਾ ਮਕਸਦ ਕਿਸੇ ਤੇ ਕਮੈਂਟਸ ਕਰਨਾ ਨਹੀਂ ਸੀ। ਜੋ ਜਨਤਾ ਨੇ ਦੱਸਿਆ, ਉਹ ਜਨਤਾ ਅੱਗੇ ਰੱਖਣਾ ਮੇਰੀ ਡਿਊਟੀ ਸੀ, ਉਹ ਮੈਂ ਜਨਤਾ ਅੱਗੇ ਰੱਖ ਦਿੱਤਾ ਹੈ। ਦੋਸਤੋ, ਅੱਜ ਲਈ ਬਸ ਇਤਨਾ ਹੀ। ਨਮਸਕਾਰ, ਜੈ ਹਿੰਦ ਦੋਸਤੋ।